ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਂਜੀ, ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਨੈਕ ਦਾ ਡਿਜ਼ਾਈਨ ਬਣਾਉਣਾ ਸਿਖਾਵਾਂਗੇ। ਇਸ ਟਾਈਮ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਵਿੱਚ ਜਿਹੜਾ ਨੈਕ ਦਾ ਡਿਜ਼ਾਈਨ ਚੱਲ ਰਿਹਾ ਹੈ, ਉਹ ਨੈਕ ਦਾ ਡਿਜ਼ਾਈਨ ਬਣਾਉਣਾ ਤੁਹਾਨੂੰ ਅਸੀਂ ਅੱਜ ਸਿਖਾਵਾਂਗੇ। ਹਾਂਜੀ, ਇਹ ਗਲਾ ਜਿਹੜਾ ਇਸ ਟਾਈਮ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਵਿੱਚ ਹੈ, ਵੀ ਸ਼ੇਪ ਗਲਾ, ਉਹ ਬਣਾਵਾਂਗੇ ਅਸੀਂ। ਉਹਦੇ ਲਈ ਅਸੀਂ ਜਿਹੜੀ ਲੈਂਥ ਆ ਉਹ ਅਸੀਂ 13 ਇੰਚ ਲਵਾਂਗੇ। ਤੇ ਉੱਪਰੋਂ ਗਲੇ ਦੀ ਚੌੜਾਈ ਜਿਹੜੀ ਹੈ ਉਹ 3 ਇੰਚ ਲਵਾਂਗੇ। ਉੱਪਰੋਂ 3 ਇੰਚ ਲੈਣੀ ਹੈ ਚੌੜਾਈ ਤੇ ਥੱਲਿਓਂ ਅਸੀਂ ਜਿੱਥੇ 13 ਇੰਚ ਦਾ ਮਾਰਕ ਲਾਇਆ, ਉੱਥੋਂ ਅਸੀਂ 1 ਇੰਚ ਚੌੜਾਈ ਲੈਣੀ ਆ। ਫਿਰ ਅਸੀਂ ਉੱਪਰੋਂ ਤੇ ਇਹਨੂੰ ਜੋੜ ਕੇ ਅਸੀਂ ਇਹਨੂੰ ਮਾਰਕ ਕਰ ਲਾਂਗੇ। ਹਾਂਜੀ, ਇਦਾਂ ਅਸੀਂ ਇਹਨੂੰ ਮਾਰਕ ਕਰ ਲਿਆ। ਥੱਲਿਓਂ ਅਸੀਂ 1 ਇੰਚ ਲੈਣੀ ਹੈ ਚੌੜਾਈ ਤੇ ਉੱਪਰੋਂ ਅਸੀਂ 3 ਇੰਚ ਚੌੜਾਈ ਲੈਣੀ ਆ ਤੇ ਫਿਰ ਅਸੀਂ ਇਹਨੂੰ ਵਿੱਚੋਂ ਕਟਿੰਗ ਕਰ ਲਾਂਗੇ। ਹਾਂਜੀ, ਇਦਾਂ ਅਸੀਂ ਇਹਦੀ ਜਿਹੜੀ ਆ ਕਟਿੰਗ ਕਰ ਲਈ ਆ ਗਲੇ ਦੀ। ਹਾਂਜੀ, ਸਾਡੀ ਜਿਹੜੀ ਸ਼ਰਟ ਆ ਉਹ ਪ੍ਰਿੰਟ ਆ ਤੇ ਬੋਟਮ ਪਲੇਨ ਆ ਤੇ ਬੋਟਮ ਨਾਲ ਦੀਆਂ ਜਿਹੜੀਆਂ ਪੱਟੀਆਂ ਆ ਉਹ ਅਸੀਂ ਤਿਆਰ ਕਰਕੇ ਜਿਹੜੀਆਂ ਸ਼ਰਟ ਤੇ ਨੈਕ ਤੇ ਲਾਵਾਂਗੇ ਡਿਜ਼ਾਈਨ ਦੇ ਵਿੱਚ। ਹਾਂਜੀ, ਅਸੀਂ ਇਹ ਪੱਟੀਆਂ ਜਿਹੜੀਆਂ ਦੋ ਤਿਆਰ ਕਰ ਲਈਆਂ ਆ। ਇਹਨਾਂ ਦੀ ਜਿਹੜੀ ਚੌੜਾਈ ਆ ਉਹ 3 ਇੰਚ ਹੋਏਗੀ ਤੇ ਲੰਬਾਈ ਜਿਹੜੀ ਆ 15 ਇੰਚ ਹੋਏਗੀ। ਗਲੇ ਦੀ ਲੰਬਾਈ ਅਸੀਂ 13 ਇੰਚ ਰੱਖੀ ਹੈ ਤੇ ਪੱਟੀਆਂ ਦੀ ਲੰਬਾਈ ਜਿਹੜੀ ਹੈ ਉਹ ਅਸੀਂ 2 ਇੰਚ ਵੱਧ ਰੱਖਣੀ ਹੈ, 15 ਇੰਚ ਰੱਖਣੀ ਹੈ। ਹਾਂਜੀ, ਇਹਨਾਂ ਦੇ ਨੀਚੇ ਅਸੀਂ ਪੇਸਟਿੰਗ ਪੇਪਰ ਲਗਾਇਆ ਹੈ, ਦੋਨਾਂ ਦੇ ਨੀਚੇ ਪੇਸਟਿੰਗ ਪੇਪਰ ਲਗਾਇਆ ਹੈ। ਪੇਸਟਿੰਗ ਪੇਪਰ ਲਗਾਉਣ ਨਾਲ ਕੀ ਹੁੰਦਾ ਹੈ ਕਿ ਇਹਨਾਂ ਦੀ ਫਿਨਿਸ਼ਿੰਗ ਜਿਹੜੀ ਹੈ ਬਹੁਤ ਵਧੀਆ ਆਉਂਦੀ ਹੈ। ਅਗਰ ਤੁਹਾਡੇ ਕੋਲ ਪੇਸਟਿੰਗ ਪੇਪਰ ਨਹੀਂ ਹੈਗਾ ਤੇ ਉਹਦੀ ਜਗ੍ਹਾ ਤੇ ਤੁਸੀਂ ਬੁਕਰਮ ਵੀ ਯੂਜ਼ ਕਰ ਸਕਦੇ ਹੋ। ਇਹਨਾਂ ਦੋਨਾਂ ਪੱਟੀਆਂ ਨੂੰ ਫੋਲਡ ਕਰਕੇ ਤੇ ਇਹਨਾਂ ਤੇ ਸਿਲਾਈ ਲਗਾ ਲਾਂਗੇ ਦੋਨਾਂ ਦੇ। ਫਿਰ ਸਾਈਡਾਂ ਤੇ ਸਿਲਾਈ ਲਗਾਉਣ ਤੋਂ ਬਾਅਦ ਇਹਨਾਂ ਦੇ ਉੱਪਰ ਜਿਹੜੀ ਆ ਲੈਸ ਲਗਾਵਾਂਗੇ। ਇਹ ਲੈਸ ਦੋਨਾਂ ਦੇ ਉੱਪਰ ਜਿਹੜੀ ਆ ਲਗਾ ਦਾਂਗੇ। ਹਾਂਜੀ, ਇੱਦਾਂ ਅਸੀਂ ਜਿਹੜੀ ਲੈਸ ਆ ਉਹ ਲਗਾ ਲਈ ਆ ਦੋਨਾਂ ਪੱਟੀਆਂ ਤੇ। ਤੇ ਹੁਣ ਅਸੀਂ ਇਹਨਾਂ ਨੂੰ ਗਲੇ ਦੇ ਨਾਲ ਜਿਹੜਾ ਅਟੈਚ ਕਰਾਂਗੇ ਦੋਨਾਂ ਨੂੰ।
ਹਾਂਜੀ, ਆਹ ਦੋਨਾਂ ਪੱਟੀਆਂ ਨੂੰ ਅਸੀਂ ਜਿਹੜਾ ਆ ਉਲਟਾ ਕਰਕੇ ਰੱਖ ਲੈਣਾ ਇਸ ਤਰ੍ਹਾਂ ਫੈਬਰਿਕ ਦੇ ਉੱਪਰ। ਇੱਦਾਂ ਦੋਨਾਂ ਨੂੰ ਉਲਟਾ ਕਰਕੇ ਇੱਦਾਂ ਅਸੀਂ ਰੱਖ ਲਾਂਗੇ ਤੇ ਫਿਰ ਇੱਥੇ ਨਾਲ ਨਾਲ ਜਿਹੜੀ ਆ ਸਿਲਾਈ ਲਗਾ ਦਾਂਗੇ। ਜਿਹੜੀ ਅਸੀਂ ਪਹਿਲਾਂ ਸਿਲਾਈ ਲਗਾਈ ਹੋਈ ਹੈ, ਇਹਨਾਂ ਨੂੰ ਫੋਲਡ ਕਰਨ ਲੱਗਿਆਂ ਉਹਦੇ ਉੱਪਰ ਉੱਪਰ ਜਿਹੜੀ ਸਿਲਾਈ ਲਗਾ ਲਾਂਗੇ ਦੋਨਾਂ ਦੇ ਉੱਪਰ ਹੀ ਇੱਦਾਂ। ਹਾਂਜੀ, ਪੱਟੀਆਂ ਸਾਡੀਆਂ ਦੋਨਾਂ ਸਾਈਡਾਂ ਤੇ ਲੱਗ ਗਈਆਂ ਆ। ਇਹਨਾਂ ਨੂੰ ਲਗਾਉਣ ਤੋਂ ਬਾਅਦ ਅਸੀਂ ਜਿਹੜੇ ਇੱਥੇ ਕੋਰਨਰਾਂ ਤੇ ਤਿਰਛੇ ਕੱਟ ਲਗਾਵਾਂਗੇ। ਇੱਦਾਂ ਅਸੀਂ ਤਿਰਛੇ ਕੱਟ ਜਿਹੜੇ ਆ ਉਹ ਲਗਾ ਦਾਂਗੇ ਦੋਨਾਂ ਸਾਈਡਾਂ ਤੇ। ਕੱਟ ਲਗਾਉਣ ਤੋਂ ਬਾਅਦ ਜਿਹੜੀਆਂ ਪੱਟੀਆਂ ਅਸੀਂ ਇੱਦਾਂ ਕਰਕੇ ਸਿੱਧੀਆਂ ਕਰ ਲੈਣੀਆਂ ਆ। ਜਿਹੜਾ ਐਕਸਟਰਾ ਜਿਹੜਾ ਥੱਲੇ ਪੱਟੀਆਂ ਦੇ ਆ ਫੈਬਰਿਕ, ਇਹਨੂੰ ਅਸੀਂ ਇੱਦਾਂ ਕਰਕੇ ਅੰਦਰ ਕਰ ਦੇਣਾ ਦੋਨਾਂ ਸਾਈਡਾਂ ਤੋਂ। ਇੱਦਾਂ ਅਸੀਂ ਦੋਨਾਂ ਸਾਈਡਾਂ ਤੋਂ ਅੰਦਰ ਕਰ ਦੇਣਾ। ਇਹ ਜਿਹੜੇ ਕੱਟ ਲਗਾਉਣੇ, ਇਹ ਬਹੁਤ ਜ਼ਰੂਰੀ ਹੈ। ਕੱਟ ਲਗਾਉਣ ਦੇ ਨਾਲ ਹੀ ਜਿਹੜਾ ਕੱਪੜਾ ਆ ਇਹ ਆਸਾਨੀ ਨਾਲ ਅੰਦਰ ਹੋ ਜਾਂਦਾ ਆ ਤੇ ਜਿਹੜੀ ਇਹਦੀ ਫਿਨਿਸ਼ਿੰਗ ਆ ਬਹੁਤ ਸੋਹਣੀ ਆਉਂਦੀ ਆ, ਬਹੁਤ ਵਧੀਆ ਜਿਹੜਾ ਇਹ ਰੈਡੀ ਹੋ ਜਾਂਦਾ ਆ। ਇਸ ਤੋਂ ਬਾਅਦ ਅਸੀਂ ਜਿਹੜੀਆਂ ਸਾਈਡਾਂ ਤੇ ਇਸ ਤਰ੍ਹਾਂ ਸਿਲਾਈ ਲਗਾ ਦਾਂਗੇ। ਇਹਦੇ ਨਾਲ ਜਿਹੜਾ ਸਾਈਡਾਂ ਵਾਲਾ ਜਿਹੜਾ ਸਾਡਾ ਫੈਬਰਿਕ ਆ ਇਹ ਸੈੱਟ ਹੋ ਜਾਏਗਾ ਤੇ ਜਿਹੜੀ ਅੰਦਰ ਆ ਵਾਲਾ ਪੱਟੀਆਂ ਜਿਹੜੀਆਂ ਇਹ ਵੀ ਅੰਦਰ ਸੈੱਟ ਹੋ ਜਾਣਗੀਆਂ। ਚਾਰ ਚੁਫੇਰੇ ਜਿਹੜਾ ਅਸੀਂ ਸਿਲਾਈ ਲਗਾ ਦਾਂਗੇ। ਹਾਂਜੀ, ਅਸੀਂ ਉੱਪਰੋਂ ਜਿੰਨਾ ਅਸੀਂ ਗਲਾ ਡੀਪ ਰੱਖਣਾ, ਜਿੰਨੀ ਡੂੰਘਾਈ ਰੱਖਣੀ ਹੈ ਗਲੇ ਦੀ, ਓਨਾ ਮਿਣ ਕੇ ਤੇ ਅਸੀਂ ਨਿਸ਼ਾਨੀ ਲਾ ਦਾਂਗੇ। ਜਿੱਦਾਂ ਅਸੀਂ 7 ਇੰਚ ਗਲਾ ਰੱਖਣਾ ਆ ਤੇ 7 ਤੇ ਨਿਸ਼ਾਨੀ ਲਾ ਦਾਂਗੇ। ਇੱਦਾਂ ਕਰਕੇ 7 ਇੰਚ ਮਿਣ ਕੇ 7 ਤੇ ਨਿਸ਼ਾਨੀ ਲਗਾ ਲਈ। ਹਾਂਜੀ, ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜਾ ਆ ਕੱਪੜਾ ਐਡ ਕਰਾਂਗੇ। ਉਹ ਅਸੀਂ ਆ ਪਹਿਲਾਂ ਤੋਂ ਹੀ ਪਿੰਟੈਕਸ ਪਾ ਕੇ ਤੇ ਇਹਦੀ ਸ਼ੇਪ ਵਿੱਚ, ਵੀ ਸ਼ੇਪ ਵਿੱਚ ਅਸੀਂ ਕੱਟ ਕੇ ਰੱਖਿਆ ਆ। ਅਸੀਂ ਇਹਦੇ ਉੱਤੇ ਪਿੰਟੈਕਸ ਪਾਏ ਆ। ਇਹਨੂੰ ਇਸ ਤਰ੍ਹਾਂ ਅੰਦਰ ਰੱਖ ਕੇ ਜਿੱਥੋਂ ਤੱਕ ਅਸੀਂ ਗਲੇ ਦੀ ਨਿਸ਼ਾਨੀ ਲਾਈ ਆ 7 ਇੰਚ ਤੱਕ, ਉਹ ਨਿਸ਼ਾਨੀ ਦੇ ਬਿਲਕੁਲ ਨਿਸ਼ਾਨੀ ਦੇ ਥੱਲੇ ਰੱਖ ਕੇ ਤੇ ਅਸੀਂ ਸਿਲਾਈ ਲਗਾ ਦਾਂਗੇ। ਇਹਨੂੰ ਸੈੱਟ ਕਰਕੇ ਬਿਲਕੁਲ ਇੱਦਾਂ ਸੈੱਟ ਕਰਕੇ ਤੇ ਫਿਰ ਅਸੀਂ ਜਿਹੜੀ ਆ ਇਹਨੂੰ ਵਿੱਚ ਫਿਕਸ ਕਰਨ ਲਈ ਸਾਈਡਾਂ ਤੇ ਅਸੀਂ ਜਿਹੜੀ ਇਹਦੇ ਸਿਲਾਈ ਲਗਾ ਦਾਂਗੇ।
ਇਹ ਕੱਪੜੇ ਨੂੰ ਬਿਲਕੁਲ ਅਸੀਂ ਪਹਿਲਾਂ ਸੈੱਟ ਕਰ ਲੈਣਾ ਹੈ। ਇਹਨੂੰ ਸੈੱਟ ਕਰਨ ਦੇ ਲਈ ਅਸੀਂ ਜਿਹੜੀ ਇੱਥੇ ਥੱਲੇ ਇਹਦੇ ਇੱਥੇ ਇਹਨੂੰ ਪਿੰਨ ਵੀ ਕਰ ਸਕਦੇ ਹਾਂ। ਥੱਲੇ ਪਹਿਲਾਂ ਇਹਦੇ ਪਿੰਨ ਲਗਾ ਲਾਂਗੇ, ਜਿਹਦੇ ਨਾਲ ਇਹ ਜਿਹੜਾ ਕੱਪੜਾ ਥੱਲਿਓਂ ਹਿੱਲੇ ਨਾ। ਇਹਦੇ ਥੱਲੇ ਅਸੀਂ ਪਿੰਨ ਲਗਾ ਲਾਂਗੇ। ਪਿੰਨ ਲਗਾਉਣ ਤੋਂ ਬਾਅਦ ਅਸੀਂ ਇਹਦੀ ਚਾਰ ਚੁਫੇਰੇ ਜਿਹੜੀ ਆ ਸਿਲਾਈ ਲਗਾ ਦਾਂਗੇ। ਹਾਂਜੀ, ਸਾਡਾ ਜਿਹੜਾ ਡਿਜ਼ਾਈਨ ਆ ਨੈਕ ਦਾ ਬਣ ਕੇ ਰੈਡੀ ਹੋ ਗਿਆ ਹੈ। ਇਹਦੇ ਵਿੱਚ ਤੁਸੀਂ ਬਟਨ ਐਡ ਕਰਕੇ ਇੱਦਾਂ ਤੁਸੀਂ ਵਿੱਚ ਪਿੰਟੈਕਸ ਜਿੱਥੇ ਪਾਏ ਆ, ਇਹਦੇ ਵਿੱਚ ਅਸੀਂ ਬਟਨ ਇਸ ਤਰ੍ਹਾਂ ਲਗਾ ਕੇ ਇਹਨੂੰ ਹੋਰ ਵੀ ਜ਼ਿਆਦਾ ਜਿਹੜਾ ਡਿਜ਼ਾਈਨਰ ਬਣਾ ਸਕਦੇ ਹਾਂ। ਤੁਹਾਨੂੰ ਇਹ ਨੈਕ ਦਾ ਡਿਜ਼ਾਈਨ ਕਿਵੇਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।